ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਖਾਲਸਾ ਪੰਥ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ 40 ਸ਼ਹੀਦ ਸਿੰਘ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦਾਂ ਦੇ ਪਿਤਾ ਬਣੇ। ਅੱਜ ਰਾਮਗੜ੍ਹ ਕੁਹਾੜੇ ਦੇ ਕੋਲ ਲੁਧਿਆਣਾ ਜ਼ਿਲ੍ਹੇ ਦਾ ਪਿੰਡ, ਬਹੁਤ ਵੱਡਾ ਮਾਣ ਕਿ ਰਾਮਗੜ੍ਹ ਪਿੰਡ ਦੀ ਧਰਤੀ ਦੇ ਉੱਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਭ ਨਾਲੋਂ ਵੱਧ ਨੌਜਵਾਨਾਂ ਦਾ ਉਤਸ਼ਾਹ, ਜਿਹੜੇ ਇਸ ਵਕਤ ਲੰਗਰ ਦੇ ਵਿੱਚ ਸੇਵਾ ਕਰਦੇ ਪਏ ਆ। ਨੌਜਵਾਨ ਵੀਰਾਂ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੂਹ ਗੁਰਦੁਆਰਾ ਸਾਹਿਬ ਦੀ ਸੰਗਤ ਵੱਲੋਂ, ਪਿੰਡ ਦੀ ਸੰਗਤ ਵੱਲੋਂ, ਮਾਵਾਂ, ਧੀਆਂ, ਭੈਣਾਂ, ਬੱਚੇ, ਬਜ਼ੁਰਗਾਂ ਵੱਲੋਂ ਜਿਹੜਾ ਵੱਡਾ ਸਮਾਗਮ ਉਲੀਕਿਆ ਗਿਆ ਸੀਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੀ ਮਾਤਾ, ਮਾਤਾ ਗੁਜਰੀ, ਸਾਹਿਬਜ਼ਾਦੇ ਚਾਰੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਸਮੂਹ 40 ਸਿੰਘਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਸੀ।
ਸ਼ੇਰ ਘੁਰਨਿਆਂ ਦੇ ਵਿੱਚ ਲੁਕਦੇ ਨਾ, ਮਰਦ ਮਰ ਜਾਂਦੇ ਆਪਣੀ ਅਣਖ ਬਦਲੇ, ਐ ਪਰ ਜ਼ਾਲਮਾਂ ਦੇ ਅੱਗੇ ਝੁਕਦੇ ਨਾ। ਓ ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ। ਭੇਦ ਕੌਣ ਜਾਣੇ ਉਸ ਨਿਰੰਕਾਰ ਦਾ, ਸਾਰੇ ਧਰਮਾਂ ਦੇ ਬੰਦੇ ਫਿਰੇ ਤਾਰਦਾ, ਸਾਰੇ ਧਰਮਾਂ ਦੇ ਬੰਦੇ ਫਿਰੇ ਤਾਰਦਾ। ਦੁੱਖਾਂ ਦਾ ਪਹਾੜ ਸਿਰ ਉੱਤੇ ਹੱਲਿਆ, ਦੁੱਖਾਂ ਦਾ ਪਹਾੜ ਸਿਰ ਉੱਤੇ ਹੱਲਿਆ, ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ। ਹੋ ਨਬੀ ਖਾਂਦੇ ਨਬੀ ਖਾਂਦੇ ਤਿਲ ਪਿਆਰ ਜੀ, ਦੋਵੇਂ ਹੀ ਵਪਾਰੀ ਬਣੇ ਸਰਮਾਇਆਦਾਰ ਜੀ।
ਉਹ ਦੋਵੇਂ ਹੀ ਵਪਾਰੀ ਬੜੇ ਸੇਵਾਦਾਰ ਜੀ। ਉਹ ਪਿੰਡ ਗੁੰਗਰਾਲੀ ਫੌਜਾਂ ਨਾਕਾ ਮੱਲਿਆ, ਪਿੰਡ ਗੁੰਗਰਾਲੀ ਫੌਜਾਂ ਨਾਕਾ ਮੱਲਿਆ। ਨੀਲਾ ਬਣਾ ਪਾ ਕੇ ਦਸਮੇਸ਼ ਚੱਲਿਆ, ਨੀਲਾ ਬਣਾ ਪਾ ਕੇ ਦਸਮੇਸ਼ ਚੱਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਖਾਲਸਾ ਪੰਥ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ 40 ਸ਼ਹੀਦ ਸਿੰਘ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦਾਂ ਦੇ ਪਿਤਾ ਬਣੇ। ਅੱਜ ਰਾਮਗੜ੍ਹ ਕੁਹਾੜੇ ਦੇ ਕੋਲ ਲੁਧਿਆਣਾ ਜ਼ਿਲ੍ਹੇ ਦਾ ਪਿੰਡ, ਬਹੁਤ ਵੱਡਾ ਮਾਣ ਕਿ ਰਾਮਗੜ੍ਹ ਪਿੰਡ ਦੀ ਧਰਤੀ ਦੇ ਉੱਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਭ ਨਾਲੋਂ ਵੱਧ ਨੌਜਵਾਨਾਂ ਦਾ ਉਤਸ਼ਾਹ, ਜਿਹੜੇ ਇਸ ਵਕਤ ਲੰਗਰ ਦੇ ਵਿੱਚ ਸੇਵਾ ਕਰਦੇ ਪਏ ਆ। ਨੌਜਵਾਨ ਵੀਰਾਂ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੂਹ ਗੁਰਦੁਆਰਾ ਸਾਹਿਬ ਦੀ ਸੰਗਤ ਵੱਲੋਂ, ਪਿੰਡ ਦੀ ਸੰਗਤ ਵੱਲੋਂ, ਮਾਵਾਂ, ਧੀਆਂ, ਭੈਣਾਂ, ਬੱਚੇ, ਬਜ਼ੁਰਗਾਂ ਵੱਲੋਂ ਜਿਹੜਾ ਵੱਡਾ ਸਮਾਗਮ ਉਲੀਕਿਆ ਗਿਆ ਸੀਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੀ ਮਾਤਾ, ਮਾਤਾ ਗੁਜਰੀ, ਸਾਹਿਬਜ਼ਾਦੇ ਚਾਰੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਸਮੂਹ 40 ਸਿੰਘਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸਮਾਗਮ ਵੱਡੇ ਸਫਲ ਹੋਏ। ਪਿਛਲੇ ਸਾਲ ਵੀ ਵੱਡਾ ਸਮਾਗਮ ਕਰਾਇਆ ਗਿਆ ਸੀ। ਇਸ ਸਾਲ ਦੇ 2025 ਦੇ ਅੱਜ ਦੀ ਤਰੀਕ ਦੇ ਸਮਾਗਮ ਦੇ ਅੰਦਰ 25 ਦਸੰਬਰ 2025 ਨੂੰ ਰਾਮਗੜ੍ਹ ਦੀ ਧਰਤੀ ਤੇ ਸਮਾਗਮ ਮਨਾਇਆ ਗਿਆ। ਉੱਚ ਦੇ ਪੀਰ ਦਾ ਪ੍ਰਸੰਗ, ਜਦੋਂ ਮਾਛੀਵਾੜੇ ਤੋਂ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਦਮਦਮਾ ਸਾਹਿਬ ਤੱਕ ਜਾਂਦੇ ਆ, ਉਹ ਇਤਿਹਾਸ ਸੰਗਤਾਂ ਨੂੰ ਸਰਵਣ ਕਰਾਇਆ, ਸੰਗਤਾਂ ਨੇ ਸੁਣਿਆ। ਜਦੋਂ ਨੂਰੇ ਮਾਹੀ ਖਬਰ ਲਿਆ ਕੇ ਦਿੰਦਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ, ਸਾਹਿਬਜ਼ਾਦਿਆਂ ਦੀ ਉਹ ਜਿਹੜੀ ਕਵਿਤਾ, ਉਹਨੂੰ ਸੁਣ ਕੇ ਮਾਵਾਂ, ਧੀਆਂ, ਭੈਣਾਂ ਤੇ ਬਾਕੀ ਸੰਗਤਾਂ ਦੀਆਂ ਅੱਖਾਂ ਨਮ ਹੋਈਆਂ, ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਗਿਆ। ਬਹੁਤ ਵੱਡੇ ਕਾਰਜ ਕੀਤੇ ਗਏ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲੰਗਰ ਲਾਇਆ ਜਾ ਰਿਹਾ ਹੈ। ਇਹੋ ਜਿਹੇ ਸਮਾਗਮ ਜਿਹੜੇ ਸਾਹਿਬਜ਼ਾਦਿਆਂ ਦੀ ਯਾਦ 'ਚ ਹੁੰਦੇ ਨੇ, ਉਹ ਹੋਰ ਵੀ ਵੱਡੇ ਪੱਧਰ ਤੇ ਹੋਣੇ ਚਾਹੀਦੇ ਆ, ਤਾਂ ਕਿ ਬੱਚਿਆਂ ਨੂੰ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਤਿਹਾਸ ਪਤਾ ਲੱਗ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਰਾਮਗੜ੍ਹ ਦੀ ਸੰਗਤ ਨੇ ਅਤੇ ਪ੍ਰਬੰਧਕ ਕਮੇਟੀ ਨੇ, ਨੌਜਵਾਨਾਂ ਨੇ ਉਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਅੱਜ ਸਮਾਗਮ ਰੱਖੇ ਗਏ ਸੀਗੇ। ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਆਰੰਭ ਸਨ, ਜਿਨ੍ਹਾਂ ਦੇ ਸਵੇਰੇ ਅੰਮ੍ਰਿਤ ਵੇਲੇ ਭੋਗ ਪਾਏ ਗਏ ਅਤੇ ਰਾਤਰੀ ਦੇ ਸੰਧਿਆ ਵੇਲੇ ਦੇ ਸਮਾਗਮ ਰੱਖੇ ਗਏ ਸੀਗੇ, ਜਿਹਦੇ ਵਿੱਚ ਪੰਥ ਪ੍ਰਸਿੱਧ ਢਾਡੀ ਜਥਾ ਇੰਟਰਨੈਸ਼ਨਲ ਭਾਈ ਮਨਜੀਤ ਸਿੰਘ ਜੀ ਲੁਧਿਆਣੇ ਵਾਲੇ ਪਹੁੰਚੇ ਸਨ, ਜਿਨ੍ਹਾਂ ਨੇ ਸੰਗਤਾਂ ਨੂੰ ਬੜੇ ਡੂੰਘਾਈ ਦੇ ਨਾਲ ਇਤਿਹਾਸ ਨਾਲ ਜੋੜਿਆ ਹੈ। ਸੋ ਜਿਹੜਾ ਇਹ ਨੌਜਵਾਨਾਂ ਦਾ ਉਪਰਾਲਾ ਹੈ, ਸਤਿਗੁਰ ਪਾਤਸ਼ਾਹ ਕਿਰਪਾ ਕਰਨ, ਸਾਡੀ ਜਿਹੜੀ ਨਵੀਂ ਪਨੀਰੀ ਹੈ, ਨਵੀਂ ਨੌਜਵਾਨ ਨੇ ਜਿਹੜੇ ਸਾਡੇ ਕੇ ਇਤਿਹਾਸ ਤੋਂ ਮੁਨਕਰ ਹੋ ਰਹੇ ਨੇ। ਸੋ ਇੱਕ ਸਤਿਗੁਰ ਪਾਤਸ਼ਾਹ ਜੀ ਨੇ ਉਪਰਾਲਾ ਕੀਤਾ ਇਸ ਨਗਰ ਦੇ ਨੌਜਵਾਨਾਂ ਤੇ ਅਤੇ ਪ੍ਰਬੰਧਕ ਕਮੇਟੀ ਦੇ ਸੰਗਤਾਂ ਤੇ, ਜਿਨ੍ਹਾਂ ਨੇ ਬੜੇ ਪ੍ਰੇਮ ਭਾਵਨਾ ਦੇ ਨਾਲ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕੀਤਾ ਹੈ। ਸੋ ਅਸੀਂ ਨਗਰ ਦੀ ਕਮੇਟੀ ਦਾ ਅਤੇ